ਚੱਲ, ਇੱਥੇ ਤੇ ਮਨਾ ਪਹੁੰਚ ਹੀ ਗਈ ਆ, ਪਰ ਮੈਂ ਨਾ ਸੋਚਣ ਡਈ ਆ, ਵੱਡੇ ਵੱਲ ਜਾਵਾਂ ਕਿ ਛੋਟੇ ਵੱਲ ਜਾਵਾਂ। ਪਰ ਇਹ ਵੀ ਆ, ਮੇਰਾ ਕਿਹੜਾ ਕੋਈ ਹੋਰ ਹੈਗਾ ਵਾ, ਤੇ ਹੈ ਤਾਂ ਖਾਲੀ ਆ ਦੋਵੇਂ ਆ ਭਰਾ ਮੇਰੇ। ਤੇ ਮੈਂ ਇਦਾਂ ਕਰਦੀ ਆ, ਜੇ ਮੈਂ ਵੱਡੇ ਵੱਲ ਗਈ ਤੇ ਉਹ ਤੇ ਮੇਰੀ ਗੱਲ ਸਮਝ ਲੂਗਾ, ਸਿਆਣਾ ਵੀ ਆ। ਤੇ ਪਰ ਇਹ ਆ ਕਿ ਭਾਬੀ ਤੋਂ ਮੈਨੂੰ ਡਰ ਲੱਗਦਾ ਵਾ। ਤੁਹਾਨੂੰ ਪਤਾ ਹੀ ਆ ਕੀ ਹੁਣ ਮਨਾ ਆਪਣੇ ਆਪ ਨੂੰ ਕਵਾਂ ਵੀ ਜਿਹੜੀ ਭਾਬੀ ਆ, ਉਹਨੇ ਕਿੱਥੇ ਗੱਲ ਸੁਣਨੀ ਆ। ਉਹਨੇ ਤੇ ਮੇਰੇ ਨਾਲ ਨਾ ਬਸ ਸਰੀਕੇ ਜਿਹੇ ਹੀ ਕਰਨੇ ਆ, ਨਾ ਮੈਨੂੰ ਇੱਥੇ ਟਿਕਣ ਦੇਣਾ ਵਾ। ਚੱਲ ਬੱਚੇ ਦੀ ਗੱਲ ਵਾ, ਉਹ ਤੇ ਮੈਂ ਉਦਾਂ ਵੀ ਪਾਲ ਲੈਣਾ ਵਾ, ਕੰਮ ਕਰੂੰਗੀ, ਉੱਥੇ ਵੀ ਤੇ ਕੰਮ ਹੀ ਕਰਦੀ ਸੀ। ਪਰ ਛੋਟੇ ਵੱਲ ਜਾਊਂਗੀ ਤੇ ਪਤਾ ਨਹੀਂ ਉਹ ਸਮਝੇ ਕਿ ਨਾ ਸਮਝੇ, ਹੈਗਾ ਤੇ ਨਿਆਣ ਮਾਤੀ ਆ। ਤੇ ਪਰ ਚੱਲ ਮਨਾ, ਏਦਾਂ ਕਰਦੀ ਆ, ਹੈਗਾ ਮੇਰੇ ਮਾਂ ਪਿਓ ਦਾ ਬਥੇਰਾ ਕੁਛ, ਚੱਲ ਜਿਹੜਾ ਜੱਦੀ ਪੁਸ਼ਤੀ ਘਰ ਵਾ, ਉੱਥੇ ਹੀ ਚੱਲ ਜਾਂਦੀ ਫਿਰ, ਨਿੱਕੇ ਕੋਲ ਜਾਂਦੀ ਆ, ਫਿਰ ਹੋਰ ਤੇ ਮੈਨੂੰ ਕੋਈ ਚਾਰਾ ਨਹੀਂ ਉਹ ਦਿਖਦਾ। ਚੱਲ ਮਨਾ, ਫਿਰ ਉੱਧਰ ਹੀ ਜਾਂਦੀ ਆ।
ਅੱਛਾ ਜੀ, ਠੀਕ ਠਾਕ, ਵਧੀਆ। ਤੇ ਕੱਲੇ ਕੱਲੇ ਆਏ ਜੇ? ਭਾਜੀ ਕਿੱਥੇ ਆ?
ਭਾਜੀ ਛੱਡ, ਅੰਦਰ ਤੇ ਆ ਲੈਣ ਦੇ। ਬੰਦ ਕਰ ਦੇ, ਦੱਸਦੀ ਆ।
ਆ ਬੱਚਾ ਕਿੱਥੋਂ ਲੈ ਆਂਦਾ ਈ ਉਹ?
ਬੱਚਾ ਵੀ ਬਸ ਆ ਹੀ ਗਿਆ ਵਾ। ਚੱਲ ਆ ਜਾ, ਅੰਦਰ ਤੇ ਆ ਜਾ।
ਮੇਰੀ ਗੱਲ ਸੁਣ ਦੀਦੀ, ਆ ਭਾਈ ਵੀ ਨਹੀਂ ਤੇਰੇ ਨਾਲ ਆਏ, ਇਹਨਾਂ ਨੇ ਬੱਚਾ ਕਿੱਥੋਂ ਚੁੱਕਿਆ ਵਾ?
ਵੇ ਸਾਰਾ ਕੁਝ ਦੱਸਦੀ ਆ, ਪਾਣੀ ਧਾਣੀ ਤੇ ਪੁੱਛ ਲੈ ਮੈਨੂੰ, ਬਹਿ ਤੇ ਲੈਣ ਦੇ ਘੜੀ, ਸਾਹ ਤੇ ਲੈ ਲੈਣ ਦੇ ਮੈਨੂੰ।
ਬਹਿ ਬਹਿ ਜਾ, ਆਉਣਾ ਪਾਣੀ ਲੈ ਕੇ।
ਸ਼ੁਕਰ ਆ ਮਾਲਕਾ, ਸਹੀ ਸਲਾਮਤ ਤੇ ਪਹੁੰਚ ਗਈ ਆ। ਹੁਣ ਮੈਨੂੰ ਇੱਥੇ ਵੈਸੇ ਨਾ ਸਕੂਨ ਜਿਹਾ ਮਿਲਿਆ, ਉੱਥੇ ਤੇ ਮੇਰੇ ਸਿਰ ਤੇ ਨਾ ਤਲਵਾਰ ਹੀ ਲਟਕੀ ਪਈ ਸੀ। ਚੱਲ ਮਨਾ, ਸੁੱਖ ਦੇ ਚੈਨ ਤੇ ਘੜੀਆਂ ਕੱਟੂ ਹੁਣ ਇੱਥੇ।
ਆ ਦੀਦੀ, ਪਾਣੀ ਪੀ।
ਪਾਣੀ ਤੇ ਚੱਲ ਠੀਕ ਵਾ।
ਮੇਰੀ ਗੱਲ ਸੁਣ, ਬੜੀ ਘਬਰਾਈ ਘਬਰਾਈ ਲੱਗਣ ਡਈ ਆ, ਕੀ ਗੱਲ ਵਾ? ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ। ਨਾ ਤੇਰੇ ਨਾਲ ਭਾਜੀ ਆਇਆ ਵਾ, ਕੱਲੀ ਆ ਗਈ ਆ ਤੂੰ, ਨਾ ਤੂੰ ਕੋਈ ਬੱਚੇ ਬਾਰੇ ਦੱਸਣ ਡਈ ਆ। ਜਦੋਂ ਮੈਂ ਗੇਟ ਖੋਲ੍ਹਿਆ ਉਦੋਂ ਕਹਿੰਦੀ ਅੰਦਰ ਆ, ਸਾਰਾ ਕੁਝ ਦੱਸਦੀ ਆ, ਤੇ ਦੱਸ ਹੁਣ ਮੈਨੂੰ ਕੀ ਗੱਲ ਆ?
ਉਹ ਨਾ ਨਾ ਵੀਰੇ, ਐਦਾਂ ਦੀ ਕੋਈ ਗੱਲ ਨਹੀਂ ਹੈਗੀ।
ਐਦਾਂ ਦੀ ਕੋਈ ਗੱਲ ਨਹੀਂ ਕਿਉਂ ਨਹੀਂ? ਮੂੰਹ ਤੇਰਾ ਉਤਰਿਆ ਪਿਆ ਵਾ।
ਉਹ ਨਹੀਂ ਨਹੀਂ, ਮੂੰਹ ਨਹੀਂ ਉਤਰਿਆ ਹੈਗਾ। ਚੱਲ ਛੱਡ ਤੂੰ ਤੇ, ਪਰ ਮੈਂ ਇੱਕ ਗੱਲ ਕਰਨੀ ਤੇਰੇ ਨਾਲ। ਮੈਂ ਹੁਣ ਆਪਣੇ ਨਾ ਸਹੁਰੇ ਨਹੀਂ ਜਾਣਾ, ਤੇ ਮੈਂ ਇੱਥੇ ਰਹਿ ਸਕਦੀ ਆ?
ਉਹ ਮੇਰੀਏ ਭੈਣੇ, ਰਹਿਣ ਦੀ ਤੇ ਕੋਈ ਗੱਲ ਨਹੀਂ, ਜਿੰਨਾ ਮੇਰਾ ਘਰ ਆ, ਓਨਾ ਹੀ ਤੇਰਾ ਵਾ। ਪਰ ਮੈਨੂੰ ਤੂੰ ਇਹ ਗੱਲ ਦੱਸ, ਕੋਈ ਉੱਥੇ ਗੜਬੜ ਤੇ ਨਹੀਂ ਕਰਕੇ ਆਈ?
ਉਹ ਨਾ ਨਾ ਵੀਰੇ, ਐਦਾਂ ਦੀ ਕੋਈ ਗੱਲ ਨਹੀਂ।
ਦੀਦੀ, ਮੇਰੀ ਗੱਲ ਸੁਣ, ਆ ਬੱਚਾ ਤੂੰ ਗੋਦ ਲਿਆ ਵਾ?
ਨਹੀਂ ਨਹੀਂ, ਗੋਦ ਨਹੀਂ ਮੈਂ ਲਿਆ। ਤੂੰ ਨਾ ਮੇਰੀ ਗੱਲ ਨਾ ਧਿਆਨ ਨਾਲ ਸੁਣ, ਤੂੰ ਮੇਰੇ ਤੋਂ ਛੋਟਾ ਵਾ।
ਹਾਂ।
ਪਰ ਮੈਨੂੰ ਗੁੱਸੇ ਨਾ ਹੋਈਂ।
ਨਹੀਂ, ਗੱਲ ਦੱਸ ਸਾਰੀ, ਗੁੱਸੇ ਕਿਹੜੀ ਗੱਲੋਂ ਹੋਣਾ ਵਾ, ਗੱਲ ਤੇ ਕਰ।
ਗੱਲ ਤੇ ਇਹ ਆ ਵੀ ਤੈਨੂੰ ਪਤਾ ਤੇਰੇ ਭਾਜੀ ਦਾ ਸੁਭਾਅ ਅਮਲੀ ਹੈਗਾ ਉਹ, ਨਾ ਉਹ ਕਿਸੇ ਚੱਜ ਦਾ ਨਾ ਕੱਖ। ਤੇ ਗੱਲ ਹੁਣ ਮੈਂ ਤੈਨੂੰ ਦੱਸਣ ਲੱਗੀ ਆ ਤੇ ਤੂੰ ਨਾ ਕਿਸੇ ਨੂੰ ਦੱਸੀ ਤੇ ਨਾ ਹੀ ਲੀਕ ਕਰੀ ਤੇ ਨਾ ਹੀ ਮੈਨੂੰ ਗੁੱਸੇ ਹੋਈ।
ਚੱਲ ਦੱਸ, ਗੱਲ ਦੱਸ ਪਹਿਲਾਂ, ਮੈਨੂੰ ਤੇ ਆਪ ਟੈਨਸ਼ਨ ਪੈ ਗਈ।
ਗੱਲ ਏਦਾਂ ਵਾ ਵੀ ਮੈਂ ਜਿਨ੍ਹਾਂ ਦੇ ਘਰੇ ਕੰਮ ਕਰਦੀ ਸੀ ਨਾ, ਉਹਨਾਂ ਦੇ ਘਰੇ ਹੀ ਦੋ ਜੁੜਵਾ ਬੱਚੇ। ਤੇ ਉਹਦੇ ਵੱਲ ਵੇਖ ਕੇ ਤੇ ਪਹਿਲਾਂ ਤੇ ਮੇਰੀ ਨੀਤ ਨਹੀਂ ਬਦਲੀ, ਤੇ ਫਿਰ ਮੇਰਾ ਇਹ ਮਨ ਕੀਤਾ ਵੀ ਚੱਲ ਮੈਨੂੰ ਤੇ ਇੰਨੇ ਟਾਈਮ ਦੀ ਰੱਬ ਨੇ ਨਹੀਂ ਔਲਾਦ ਦਿੱਤੀ, ਤੇ ਮੈਂ ਉਹਨਾਂ ਦਾ ਇੱਕ ਬੱਚਾ ਜਿਹੜਾ ਉਹ ਚੁੱਕ ਲਿਆਈ।
ਇਹਦਾ ਮਤਲਬ ਤੂੰ ਬੱਚਾ ਫਿਰ ਚੁੱਕ ਕੇ ਲਿਆਈ ਆ?
ਉਹ ਨਾ ਨਾ ਵੀਰੇ, ਮੈਂ ਚੁੱਕ ਕੇ ਨਹੀਂ ਲਿਆਈ। ਮੈਂ ਏਦਾਂ ਕਦਮ ਕਿੱਦਾਂ ਚੁੱਕ ਲੈਣਾ ਸੀ? ਮੇਰੇ ਨਾਲ ਵੀ ਤੇ ਉਹਨਾਂ ਦੇ ਘਰੋਂ ਰਜ਼ਾਮੰਦੀ ਸੀ ਕਿਸੇ ਦੀ, ਸਹਿਮਤੀ ਸੀ, ਤਾਂ ਹੀ ਤਾਂ ਅਗਲਿਆਂ ਨੇ ਬੱਚਾ ਚੁਕਾਇਆ। ਅਗਲੇ ਦਿੰਦੇ ਬੱਚਾ ਮੈਨੂੰ? ਨਾਲੇ ਮੈਨੂੰ ਔਲਾਦ ਦੀ ਭੁੱਖ ਸੀ, ਮੈਨੂੰ ਉਹ ਮਿਲ ਗਈ ਤੇ ਮੇਰਾ ਵੀ ਚਲੋ ਖੁਸ਼ੀ ਮੇਰੇ ਕੋਲ ਆ ਗਈ, ਮੇਰੀ ਵੀ ਝੋਲੀ ਭਰ ਗਈ।
ਪਰ ਦੀਦੀ, ਤੈਨੂੰ ਮੈਂ ਗੱਲ ਦੱਸਾਂ, ਤੂੰ ਬਹੁਤ ਗਲਤ ਕੀਤਾ ਵਾ। ਇੱਕ ਮਾਂ ਨੂੰ ਉਹਦੇ ਬੱਚੇ ਤੋਂ ਵਿਸਾੜਤਾ ਵਾ, ਉਹ ਵਿਚਾਰੀ ਵਿਛੜੀ ਹੁਣ ਕਿੱਦਾਂ ਵਿਲਕਦੀ ਹੋਊਗੀ, ਉਹਦਾ ਨਹੀਂ ਦਿਲ ਕਰਦਾ ਉਹ ਆਪਣੇ ਬੱਚੇ ਨੂੰ ਮਿਲਣ ਨੂੰ?
ਮੈਨੂੰ ਨਹੀਂ ਪਰਵਾਹ ਇਹ ਗੱਲ ਦੀ। ਹੁਣ ਜਦੋਂ ਅਗਲਿਆਂ ਨੇ ਮੇਰੇ ਨਾਲ ਮੇਰਾ ਸਾਥ ਦਿੱਤਾ ਤੇ ਫਿਰ ਮੈਨੂੰ ਤੇ ਮੋਹ ਆਉਂਦਾ ਸੀ ਤੇ ਮੈਂ ਫਿਰ ਉਹਨਾਂ ਦੇ ਮਗਰ ਲੱਗ ਕੇ ਕਰ ਲਿਆ ਜੋ ਕਰਨਾ ਸੀ।
ਪਰ ਗਲਤ ਕੀਤਾ ਬਹੁਤ, ਏਦਾਂ ਤੈਨੂੰ ਚਾਹੀਦਾ ਨਹੀਂ ਕਰਨਾ।
ਲੈ, ਮੈਂ ਸੋਚਿਆ ਸੀ ਤੂੰ ਮੇਰਾ ਭਰਾ ਵਾ, ਮੇਰਾ ਸਾਥ ਦਊਂਗਾ, ਤੂੰ ਤੇ ਮੈਨੂੰ ਹੀ ਗੁੱਸੇ। ਵੀਰੇ, ਉਹਨਾਂ ਦੇ ਘਰੇ ਦੋ ਬੱਚੇ ਸੀ ਤੇ ਇੱਕ ਮੈਂ ਲੈ ਲਿਆ ਤੇ ਵਧੀਆ ਹੀ ਆ, ਉਹਨਾਂ ਦਾ ਭਲਾ ਹੋ ਗਿਆ, ਨਾਲੇ ਹੋਰ ਕੀ ਚਾਹੀਦਾ ਸੀ ਉਹਨਾਂ ਨੂੰ?
ਦੀਦੀ, ਮੇਰੀ ਗੱਲ ਸੁਣ, ਮੈਂ ਮੰਨਦਾ ਕਿ ਤੁਹਾਨੂੰ ਬੱਚੇ ਦਾ ਮੋਹ ਹੁੰਦਾ ਸੀ, ਪਰ ਕਿਸੇ ਦੇ ਪੰਜ ਹੋਣ ਨਿਆਣੇ, ਛੇ ਹੋਣ, ਉਹ ਵਾਧੂ ਨਹੀਂ ਹੁੰਦਾ। ਇਹ ਤੁਸੀਂ ਬਹੁਤ ਗਲਤ ਕੀਤਾ ਜੀ, ਇਹ ਵਿੱਚ ਮੈਂ ਤੁਹਾਡਾ ਕੋਈ ਸਾਥ ਨਹੀਂ ਦੇਣਾ।
ਲੈ ਵੀਰਿਆ, ਹੁਣ ਤੂੰ ਏਦਾਂ ਕਰਨ ਡਿਆ ਵਾ, ਏਦਾਂ ਕਰਕੇ ਤੇ ਤੂੰ ਮੇਰਾ ਮਨ ਹੀ ਤੋੜੀ ਜਾਣ ਡਿਆ। ਮੈਂ ਤੇ ਇਹ ਸੋਚ ਕੇ ਆਈ ਸੀ ਵੀ ਚੱਲ ਮੇਰਾ ਭਰਾ ਮੇਰੇ ਦੁੱਖ ਸੁਣੂਗਾ। ਬਾਕੀ ਤੈਨੂੰ ਤੇਰੇ ਜੀਜੇ ਦਾ ਤੇ ਪਤਾ ਹੀ ਆ, ਉਹ ਕਿੱਦਾਂ ਦਾ ਵਾ, ਉਹ ਤੇ ਮਸਾਂ ਆਪਣੇ ਜੋਗਾ ਹੀ ਆ। ਜੇ ਉਹ ਸਵਾਦ ਦਾ ਹੁੰਦਾ ਤੇ ਮੈਂ ਇਹਨੂੰ ਲੈ ਕੇ ਕਿਤੇ ਹੋਰ ਹੀ ਤੁਰ ਜਾਂਦੀ।
ਦੀਦੀ, ਇਹ ਤੇਰੇ ਵਾਸਤੇ ਤੂੰ ਬਹੁਤ ਗਲਤ ਕੀਤਾ ਵਾ। ਇੱਕ ਵਾਰੀ ਉਹ ਮਾਂ ਬਾਰੇ ਸੋਚ ਤੇ ਸਹੀ, ਕਿੱਦਾਂ ਵਿਚਾਰੀ ਤੜਫਦੀ ਹੋਊਗੀ ਆਪਣੇ ਬੱਚੇ ਨੂੰ ਮਿਲਣ ਬਦਲੇ। ਤੂੰ ਏਦਾਂ ਕਰ, ਅਜੇ ਵੀ ਡੁੱਲੇ ਬੇਰਾਂ ਦਾ ਕੁੱਖ ਨਹੀਂ ਵਿਗੜਿਆ, ਤੇ ਉਹਨਾਂ ਨੇ ਚੁੱਪ ਕਰਕੇ ਬੱਚਾ ਫੜਾ ਆ। ਜੇ ਉਹਨਾਂ ਨੇ ਪੁਲਿਸ ਨੂੰ ਰਿਪੋਰਟ ਦੇ ਦਿੱਤੀ ਨਾ ਕਿਤੇ, ਤਾਂ ਤੈਨੂੰ ਪਤਾ ਪੁਲਿਸ ਨੇ ਧਰਤੀ 'ਚੋਂ ਬੰਦਾ ਕੱਢ ਲੈਂਦੀ ਆ।
ਲੈ, ਇਸੇ ਮਾਰੇ ਮੈਂ ਇੱਥੇ ਭੱਜੀ ਆਈ ਆ ਵੀ ਉੱਥੇ ਮੈਨੂੰ ਕੋਈ ਲੱਭ ਹੀ ਨਾ ਲਵੇ, ਕੋਈ ਮੈਨੂੰ ਪਛਾਣ ਨਾ ਲਵੇ। ਤੂੰ ਫੇਰ ਉਦਾਂ ਦੀਆਂ ਗੱਲਾਂ ਕਰਨ ਡਿਆ ਵਾ। ਤੈਨੂੰ ਪਤਾ ਤਾਂ ਹੈਗਾ ਵਾ, ਜੇ ਮੈਂ ਉੱਥੇ ਚੱਲ ਗਈ, ਬੱਚਾ ਵਾਪਸ ਕਰ ਵੀ ਦਿੱਤਾ, ਉਹਨਾਂ ਨੇ ਮੈਨੂੰ ਬਖਸ਼ਣਾ ਵਾ? ਸੁੱਟਣਾ ਤਾਂ ਫੇਰ ਉਹਨਾਂ ਨੇ ਮੈਨੂੰ ਜੇਲ੍ਹ ਵਿੱਚ ਹੀ ਆ। ਤੇ ਤੈਨੂੰ ਇਹ ਆ ਵੀ ਮੈਂ ਹੁਣ ਜੇਲ੍ਹ ਦੇ ਧੱਕੇ ਖਾਵਾਂ? ਚੱਲ ਜੇ ਮੈਨੂੰ ਮਿਲ ਹੀ ਗਿਆ ਵਾ ਤੇ ਚਾਰ ਦਿਨ ਮੈਨੂੰ ਖੁਸ਼ੀ ਦੇ ਕੱਢ ਲੈਣ ਦੇ। ਮੈਨੂੰ ਇੰਨਾ ਤੇ ਹੋਊਗਾ ਨਾ ਵੀ ਚੱਲ ਮੇਰੇ ਕੋਲ ਕੋਈ ਖੁਸ਼ੀ ਹੈਗੀ ਆ। ਤੂੰ ਤੇ ਫੇਰ ਉਹੀ ਗੱਲਾਂ ਕਰਨ ਡਿਆ ਵਾ ਵੀ ਜਾ ਕੇ ਜੇਲ੍ਹ ਦੀਆਂ ਰੋਟੀਆਂ ਖਾ ਲਾ।
ਓਏ, ਏਦਾਂ ਤੈਨੂੰ ਜੇਲ੍ਹ ਦੀਆਂ ਰੋਟੀਆਂ ਨਹੀਂ ਖਵਾਉਣੀਆਂ ਉਹਨਾਂ ਨੇ। ਉਹਨਾਂ ਨੂੰ ਪਤਾ ਲੱਗ ਜਾਣਾ ਵਾ ਵੀ ਠੀਕ ਆ, ਫੇਰ ਸਾਡੇ ਕੋਲ ਵਾਪਸ ਆ ਗਈ ਆ। ਤੇ ਜੇ ਉਹਨਾਂ ਰਿਪੋਰਟ ਦੇਤੀ, ਕੱਲ ਨੂੰ ਪੁਲਿਸ ਇੱਥੇ ਆਈ, ਫੜ ਕੇ ਤੈਨੂੰ ਲੈ ਗਈ, ਤੇ ਫੇਰ ਮਿਲਣੀਆਂ ਜੇਲ੍ਹ ਦੀਆਂ ਰੋਟੀਆਂ। ਏਦਾਂ ਜੇ ਬਚਾਅ ਹੈਗਾ ਈ ਤੇਰਾ।
ਮੇਰਾ ਨਾ ਹੁਣ ਏਦਾਂ ਪਛਤਾਵਾ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਅਗਲਿਆਂ ਨੇ ਉਦਾਂ ਵੀ ਮੈਨੂੰ ਪਟਾ ਚਾੜ੍ਹਨਾ ਤੇ ਏਦਾਂ ਵੀ ਚਾੜ੍ਹਨਗੇ। ਤੂੰ ਨਾ ਮੇਰਾ ਮਨ ਨਾ ਡਰਾ ਹੁਣ ਐਵੇਂ।
ਚੱਲ ਵੀਰਿਆ, ਹੁਣ ਏਦਾਂ ਕਰ, ਜੋ ਹੁਣ ਚੱਲਦਾ ਨਾ ਉਹਨੂੰ ਏਦਾਂ ਹੀ ਚੱਲਣ ਦੇ। ਜੋ ਮੇਰੇ ਕਰਮਾਂ ਦਾ ਲੇਖਾ ਜੋਖਾ ਹੋਊਗਾ, ਉਹ ਤੇ ਮੈਨੂੰ ਮਿਲ ਜਾਣਾ ਵਾ। ਹੁਣ ਜਿੱਦਾਂ ਹੈਗੀ ਨਾ ਗੱਲ, ਇਹਨੂੰ ਇੱਥੇ ਹੀ ਦੱਬੀ ਰਹਿਣ ਦੇ, ਐਵੇਂ ਹੁਣ ਇਹਨੂੰ ਖਿਲਾਰ ਨਾ ਬਹੁਤਾ ਤੇ ਮੇਰਾ ਵੀ ਮਨ ਨਾ ਐਵੇਂ ਡਰਾਈ ਜਾ।
ਆਪਾਂ ਉਹਨਾਂ ਨੂੰ ਫੋਟੋਆਂ ਵੀ ਦੇ ਆਏ ਆ, ਵੀਡੀਓ ਵੀ ਦੇਤੀ ਉਹਨਾਂ ਨੂੰ ਤੇ ਦੱਸ ਵੀ ਦਿੱਤਾ ਬੰਦਾ ਕੌਣ ਵਾ, ਤੇ ਪਰ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਗੱਲ ਪਤਾ ਮਨੀ ਕੀ ਆ? ਗੱਲ ਹੈ ਵੀ ਸੱਚੀ ਆ ਤੇ ਹੈ ਵੀ ਬੜੀ ਕੌੜੀ ਆ। ਜਿੰਨਾ ਚਿਰ ਪੁਲਿਸ ਦੀ ਸਹੜੀ ਨਾ ਗਰਮ ਕੀਤੀ, ਇਹਨਾਂ ਕੱਖ ਨਹੀਂ ਕਰਨਾ। ਇਹ ਕੌੜਾ ਘੁੱਟ ਸਾਨੂੰ ਕਰਨਾ ਹੀ ਪੈਣਾ ਵਾ। ਮੈਂ ਤਾਂ ਕਿਹਾ ਚੱਲ ਇਦਾਂ ਕੰਮ ਚੱਲੂਗਾ, ਪਰ ਨਹੀਂ, ਸਿਆਣੇ ਸੱਚ ਹੀ ਕਹਿੰਦੇ ਆ ਕਿ ਖੂਹ 'ਚ ਗਈ ਇੱਟ ਕਦੀ ਸੁੱਕੀ ਨਹੀਂ ਮੁੜਦੀ। ਉਹ ਗੱਲ ਇਹਨਾਂ ਦੀ ਆ।
ਤੇ ਵੀਰ, ਫਿਰ ਆਪਾਂ ਕਰਾਂਗੇ ਕਿੱਦਾਂ? ਫਿਰ ਕਿੱਦਾਂ ਕਰੀਏ, ਫਿਰ ਦੱਸੋ ਤੁਸੀਂ।
ਯਾਰ, ਕਰਨੀ ਕਿੱਦਾਂ ਵਾ? ਪੈਸਾ ਧੇਲਾ ਕੋਲ ਵਾ, ਮੁੰਡੇ ਨੂੰ ਪੈਸੇ ਥੋੜੀ ਚੰਗੇ ਆ। ਕੋਈ ਨਹੀਂ, ਜਾਂਦੇ ਆ ਤੇ ਗੱਲਬਾਤ ਕਰਕੇ ਤੇ ਕੋਈ ਥੋੜਾ ਹੱਥ ਹੌਲਾ ਕਰਕੇ ਆਉਂਦੇ ਉਹਨਾਂ ਦਾ, ਤੇ ਫੇਰ ਗੱਲ ਬਣਨੀ ਆ। ਤੂੰ ਟੈਨਸ਼ਨ ਨਾ ਲੈ, ਮੁੰਡਾ ਲੱਭ ਜਾਣਾ ਵਾ। ਆਪਾਂ ਥੋੜਾ ਜਿਹਾ ਕਿ ਪੈਰ ਕਾਹਲਾ ਪੁੱਟਣਾ ਪੈਣਾ ਵਾ। ਜੇ ਉਹਨਾਂ ਦੇ ਸਿਰ ਤੇ ਬੈਠੇ ਰਹੇ ਨਾ, ਫੇਰ ਨਹੀਂ ਕੀ ਗੱਲ ਚੱਲਣੀ। ਤੇ ਕੋਈ ਨਹੀਂ, ਤੂੰ ਬਹਿ।
ਠੰਡੇ ਹੋ ਕੇ ਬੈਠੇ ਰਹਿਣਾ ਫਿਰ ਅਰਮਾਨ ਨਾਲ।
ਆਹੋ, ਤੇ ਮੈਂ ਪੈਸੇ ਲੈ ਕੇ ਆਵਾਂ।
ਚਲੋ ਲੈ ਆਓ, ਕੋਈ ਗੱਲ ਨਹੀਂ, ਫਿਰ ਆਪਾਂ ਚੱਲਦੇ ਆਂ।
ਆਹੋ।
ਮਨੀ, ਪੁੱਤ, ਕੀ ਸੋਚਣ ਡਿਆ ਵਾਂ?
ਕੁਛ ਨਹੀਂ ਮੰਮੀ, ਸੋਚਣ ਡਿਆ ਕਿ ਸਮਝ ਲੱਗਣ ਡਈ ਕੀ ਕਰੀਏ, ਕੀ ਨਾ ਕਰੀਏ।
ਕੀ ਕਰਨਾ ਵਾ?
ਪੁਲਿਸ ਵਾਲੇ ਤਾਂ ਮੰਮੀ ਕੋਈ ਕਾਰਵਾਈ ਨਹੀਂ ਕਰਨ ਡਏ। ਤੇ ਹੁਣ ਵੀਰ ਆਖਣ ਡਿਆ, ਆਂਹਦਾ ਵੀ ਚੱਲ ਆਪਾਂ ਏਦਾਂ ਕਰੀਏ, ਨਹੀਂ ਤੇ ਕੋਈ ਨਾ ਕੋਈ ਦੇਣਾ ਪੈਣਾ ਥੋੜਾ ਬਹੁਤਾ, ਚਲੋ ਦੇ ਦਵਾ ਕੇ ਕੰਮ ਚਲਾਈਏ ਕਿਸੇ ਤਰੀਕੇ ਨਾਲ।
ਚੱਲ ਕੋਈ ਗੱਲ ਨਹੀਂ ਮਨੀ, ਤੂੰ ਹੌਸਲਾ ਕਰ। ਜੇ ਪੈਸੇ ਧੇਲੇ ਦੀ ਗੱਲ ਵਾ ਨਾ, ਪੈਸਾ ਟਕਾ ਦੇ ਕੇ ਵੀ ਹੁੰਦਾ ਨਾ, ਤੇ ਕੋਈ ਗੱਲ ਨਹੀਂ, ਜਿੰਨੇ ਮੰਗਦੇ ਆ ਦਓ, ਫੇਰ ਹੀ ਉਹਨਾਂ ਕਾਰਵਾਈ ਸ਼ੁਰੂ ਕਰਨੀ ਆ। ਤੇ ਚੱਲ ਕੋਈ ਨਹੀਂ, ਦੇ ਦਵਾ ਕੇ ਵੀ ਆਪਣਾ ਪੁੱਤ ਘਰ ਆ ਜੇ, ਹੋਰ ਸਾਨੂੰ ਕੀ ਚਾਹੀਦਾ ਵਾ?
ਆਹੋ, ਗੱਲ ਤੇ ਉਹੀ ਆ, ਪਰ ਹੁਣ ਚਲੋ ਹੌਸਲਾ ਹੀ ਆ ਇੱਕ ਹਿਸਾਬ ਨਾਲ ਕਰਕੇ ਬੈਠੇ ਆਂ ਅਸੀਂ।
ਹੁਣ ਤੇ ਇਹ ਆ ਵੀ ਜੇ ਕਿਤੇ ਰੱਬ ਹੀ ਕਿਤੇ ਮਿਹਰ ਪਾਊਗਾ ਕਿਸੇ ਦੇ, ਉਹ ਗੱਲ ਵੀ ਮਨ ਦੇ ਵਿੱਚ, ਫੇਰ ਹੀ ਆ। ਹੁਣ ਗਿਆ ਪੁੱਤ ਘਰੋਂ, ਕਿਤੇ ਐਵੇਂ ਆ ਜਾਣਾ ਵਾ? ਅਸੀਂ ਤਾਂ ਆਹਨੇ ਚੱਲ ਕੋਈ ਗੱਲ ਨਹੀਂ, ਪੈਸਾ ਟਕਾ ਲੱਗ ਕੇ ਵੀ ਆ ਜੇ ਤੇ ਤਾਂ ਵੀ ਕੋਈ ਗੱਲ ਨਹੀਂ, ਸਾਨੂੰ ਪੈਸੇ ਭੁੱਲ ਜਾਣੇ, ਸਾਡਾ ਬੱਚਾ ਘਰ ਆ ਜੇ।
ਗੱਲ ਤੇ ਉਹੀ ਆ ਮੰਮੀ।
ਹੈਂ, ਪੈਸੇ ਤੇ ਇੱਥੇ ਰੱਖੇ ਸੀ, ਪੈਸੇ ਕਿੱਥੇ ਗਏ? ਆਹ ਦਵਾਈ ਗੱਲ ਆ। ਚੱਲ ਮੰਮੀ ਨੇ ਨਾ ਲੱਗੇ ਹੁਣ, ਮੰਮੀ ਨੂੰ ਪੁੱਛਣਾ। ਮੰਮੀ।
ਹਾਂ।
ਅਲਮਾਰੀ 'ਚ ਪੈਸੇ ਰੱਖੇ, ਤੁਸੀਂ ਲਏ ਆ ਉੱਥੋਂ?
ਨਾ, ਮੈਂ ਨਹੀਂ ਲਏ, ਮੈਂ ਤੇ ਵੇਖੇ ਵੀ ਨਹੀਂ। ਨਾਲੇ ਤੈਨੂੰ ਇੰਨਾ ਪਤਾ ਵਾ ਕਿ ਮੈਂ ਤੇਰੇ ਪੁੱਛੇ ਤੋਂ ਬਗੈਰ ਤੇ 100 ਰੁਪਈਆ ਵੀ ਨਹੀਂ ਉੱਥੋਂ ਲੈਂਦੀ।
ਮੰਮੀ, ਜੇ ਤੁਸੀਂ ਨਹੀਂ ਲਏ, ਮੈਂ ਨਹੀਂ ਲਏ, ਤੇ ਪੈਸੇ ਗਏ ਕਿੱਥੇ?
ਨਾਲੇ ਕਾਕਾ, ਤੈਨੂੰ ਇੰਨਾ ਵੀ ਪਤਾ ਵੀ ਮੈਂ ਕੋਈ ਚੀਜ਼ ਚਾਜ ਲੈਣੀ ਆ ਤੇ ਮੈਂ ਤੁਹਾਡੇ ਪੁੱਛੇ ਤੋਂ ਬਗੈਰ ਕਦੀ ਕੋਈ ਚੀਜ਼ ਵੀ ਨਹੀਂ ਕੋਈ ਲਈ।
ਮੈਂ ਵੀ ਨਹੀਂ ਲਏ ਪੈਸੇ ਉੱਥੋਂ ਤੇ ਮੈਂ ਨਹੀਂ ਕੱਢੇ ਪੈਸੇ।
ਆ ਤੇ ਫਿਰ ਗਏ ਕਿੱਥੇ? ਮੈਂ ਤੇ ਵੇਖੇ ਵੀ ਨਹੀਂ, ਮੈਂ ਅਲਮਾਰੀ ਖੋਲਦੀ ਨਹੀਂ।
ਚੱਲ ਬਲਜੀਤ ਨੂੰ ਨਹੀਂ ਤੇ ਪੁੱਛਣਾ ਵਾ। ਉਹ ਕੱਲ ਦਵਾਈ ਲੈਣ ਗਈ ਕਿ ਉਹਨੇ ਨਾ ਗਾਂਹ ਪਿਛਾਂਹ ਰੱਖੇ ਹੋਣ।
ਨਹੀਂ, ਚੱਲ ਜਾਂ ਗੁਰਮੀਤ ਨੂੰ ਪੁੱਛ ਲੈ ਜਾਂ ਬਲਜੀਤ ਨੂੰ ਪੁੱਛ ਲੈ, ਕੀ ਪਤਾ ਇਹਨਾਂ ਨੇ ਦੋਵਾਂ ਚੋਂ ਨਾ ਕਿਸੇ ਨੇ ਲੈਣ, ਪਰ ਗੁਰਮੀਤ ਅੰਦਰ ਵਾ।
ਗੁਰਮੀਤ ਤੇ ਮੰਮੀ ਅੰਦਰ ਵਾ, ਜੋ ਮੁੰਡਾ ਲੱਭਣ ਨਹੀਂ ਡਿਆ ਉਦੋਂ ਦੀ ਉਹ ਠੀਕ ਹੀ ਨਹੀਂ ਗੀ।
ਉਹ ਤਾਂ ਡਰਿੱਪਾਂ ਲੱਗਣ ਦੀਆਂ।
ਉਹਨੇ ਡਰਿੱਪਾਂ ਲੱਗਣ, ਉਹਨੇ ਅਲਮਾਰੀ ਥੋੜੀ ਫੋਲਣੀ ਆ।
ਉਹਨੇ ਅਲਮਾਰੀ ਥੋੜਾ ਫੋਲਣੀ ਉੱਠ ਕੇ।
ਫਿਰ ਬਲਜੀਤ ਹੀ ਦਵਾਈ ਦਾਰੂ ਲੈਣ ਗਈ, ਕੀ ਪਤਾ ਉਹਨੇ ਥਾਂ ਤਾਂ ਰੱਖਤੇ ਹੋਣ।
ਆਹੋ, ਸ਼ਾਇਦ ਕਿਤੇ ਉਹਨੇ ਨਾ ਰੱਖੇ ਹੋਣ।
ਮੈਂ ਨਹੀਂ ਲਏ ਪੁੱਤ ਪੈਸੇ, ਨਾਲੇ ਤੈਨੂੰ ਪਤਾ ਮੈਂ ਕੀ ਕਰਨੇ ਪੈਸੇ। ਜੇ ਮੈਨੂੰ 100-50 ਦੀ ਦਵਾਈ ਦਾਰੂ ਦੀ ਲੋੜ ਹੁੰਦੀ, ਤੁਸੀਂ ਲਿਆ ਦਿੰਦੇ ਤੇ ਮੈਂ ਪੈਸੇ ਉੱਥੋਂ ਕੀ ਕਰਨੇ ਤੂੰ।
ਚਲੋ ਮੈਂ ਬਲਜੀਤ ਨੂੰ ਪੁੱਛਦਾ ਵਾਂ।
ਆ ਪੁੱਛ ਲਾ ਉਹਨੂੰ ਕਿੱਥੇ ਰੱਖੇ।
ਬਲਜੀਤ!
ਹਾਏ ਹਾਏ, ਹੌਲੀ ਬੋਲੋ ਹਾਂ, ਧੜਾਕਾ ਕੱਢਣਾ ਜੇ।
ਨਹੀਂ, ਧੜਾਕਾ ਕੀ ਕੱਢਣਾ ਵਾ? ਪੈਸੇ ਰੱਖੇ ਅਲਮਾਰੀ 'ਚ, ਹੈ ਨਹੀਂ ਗੇ, ਕਿੱਥੇ ਗਏ ਆ?
ਉੱਥੇ ਹੀ ਹੋਣੇ ਆ, ਮੈਂ ਕਿਹੜੇ ਪੈਸੇ ਖਾ ਗਈ ਆ?
ਖਾ ਤੇ ਨਹੀਂ ਗਈ, ਪਰ ਮੈਂ ਸਾਰੀ ਅਲਮਾਰੀ ਫੋਲ ਲਈ ਆ, ਮੈਨੂੰ ਪੈਸੇ ਨਹੀਂ ਲੱਭੇ।
ਨਹੀਂ ਲੱਭੇ ਤੇ ਇਹ 'ਚ ਮੈਂ ਕੀ ਕਰ ਸਕਦੀ ਆ? ਮੈਂ ਕਿਹੜੇ ਪੈਸੇ ਹੱਥ 'ਚ ਫੜ ਕੇ ਰੱਖੇ ਆ? ਉੱਥੇ ਕਿਤੇ ਹੋਣੇ ਆ, ਗਾਂਹ ਪਿਛਾਂਹ ਹੋ ਗਏ ਹੋਣਗੇ।
ਨਹੀਂ, ਸਾਰੀ ਜ਼ਿੰਮੇਵਾਰੀ ਘਰ ਦੀ ਤੇਰੀ ਆ, ਰੱਖਣਾ ਢੱਕਣਾ ਤੇਰੇ ਕੋਲ ਹੁੰਦਾ ਵਾ। ਤੂੰ ਕਿੱਥੇ ਰੱਖੇ ਆ?
ਜ਼ਿੰਮੇਵਾਰੀ ਨਾ ਤੁਸੀਂ ਮੈਨੂੰ ਘਰ ਦੇ ਕੰਮਾਂ ਦੀ ਦਿੱਤੀ ਆ, ਪੈਸੇ ਰੱਖਣ ਢੱਕਣ ਦੀ ਨਹੀਂ ਦਿੱਤੀ ਹੈਗੀ। ਉਹ ਕਿਤੇ ਦੇਤਾ ਹੋਗਾ 200-400 ਰੁਪਈਆ, ਉਹ ਕਿਤੇ ਇੱਧਰ ਉੱਧਰ ਮੇਰੇ ਕੋਲ ਰੱਖ ਲਿਆ ਹੋਣਾ ਵਾ, ਤੇ ਜੇ ਤੁਹਾਡੇ ਕੋਲ ਬਹੁਤੇ ਪੈਸੇ ਨਾ, ਉਹ ਤੁਸੀਂ ਕਿਤੇ ਰੱਖੇ ਹੋਣੇ ਆ।
50,000 ਰੁਪਈਆ ਸੀ ਤਿਜੋਰੀ 'ਚ ਪਿਆ, ਹੁਣ ਉੱਥੇ ਲੱਭਣ ਨਹੀਂ ਡਿਆ ਮੈਨੂੰ। ਤੇਰਾ ਹੀ ਮੋਟਾ ਦਿਮਾਗ ਆ, ਰੱਖਿਆ ਤੂੰ ਹੀ ਹੋਣਾ, ਤੈਨੂੰ ਚੇਤਾ ਭੁੱਲ ਗਿਆ ਵਾ।
ਆਹੋ, ਹੁਣ ਹਾਂ ਗੱਲ ਕਹਿ ਦੋ ਵੀ ਮੇਰਾ ਮੋਟਾ ਦਿਮਾਗ ਵਾ, ਓਦਾਂ ਗੱਲ ਵੱਖਰੀ ਆ, ਮੈਨੂੰ ਚੇਤਾ ਭੁੱਲ ਜਾਂਦਾ ਵਾ। ਇਹ ਗੱਲ ਤੇ ਨਹੀਂ ਨਾ ਵੀ ਮੇਰਾ ਦਿਮਾਗ ਹੀ ਮੋਟਾ ਵਾ।
ਤੇ ਫਿਰ ਪੈਸੇ ਗਏ ਕਿੱਥੇ? ਉਹਨਾਂ ਨੂੰ ਪੈਰ ਲੱਗੇ ਤੁਰ ਪਏ ਆ।
ਉਹ ਇੱਥੇ ਕਿਤੇ ਹੋਣੇ ਆ। ਤੁਸੀਂ ਏਦਾਂ ਕਰ ਕਰਕੇ ਨਾ ਮੇਰਾ ਕਲੇਜਾ ਨਾ ਬਾਹਰ ਲੈ ਆਇਓ ਕਿਤੇ।
ਹੱਦ ਵਾਲੀ ਗੱਲ ਆ ਯਾਰ, ਮੈਂ ਤੈਨੂੰ ਉਂਝ ਪੁੱਛਣ ਡਿਆ ਕਿ ਪੈਸੇ ਹੈ ਨਹੀਂ ਗੇ, ਤੂੰ ਇੱਕੋ ਗੱਲ ਕਰੀ ਜਾਂਦੀ ਏ।
ਇਸ ਤਰ੍ਹਾਂ ਅੱਖਾਂ ਨਾ ਮੇਰੇ ਵੱਲ ਨਾ ਕੱਢੋ। ਘਰ ਦੇ ਵਿੱਚ ਹੋਰ ਵੀ ਬੜੇ ਜੀ ਹੈਗੇ ਆ, ਮਣੀ ਆ, ਮੰਮੀ ਆ, ਉਹਨਾਂ ਨੂੰ ਪੁੱਛ ਕੇ ਵੇਖੋ। ਤੁਸੀਂ ਤੇ ਮੇਰੇ ਦੁਆਲੇ ਚੜ੍ਹ ਗਏ ਆਣ ਕੇ।
ਮਣੀ ਆਂਦਾ ਮੈਂ ਨਹੀਂ ਲਏ। ਮੰਮੀ ਨਾਲ ਗੱਲ ਕੀਤੀ, ਮੰਮੀ ਨੇ ਜੇ ਮੈਂ 100 ਰੁਪਇਆ ਵੀ ਲੈਣਾ ਨਾ, ਤੈਨੂੰ ਪੁੱਛ ਕੇ ਲੈਨੀ ਆ। ਮੈਨੂੰ ਤਾਂ ਨਹੀਂ ਪਤਾ ਨਹੀਂ ਪੈਸੇ ਰੱਖੇ ਕਿ ਨਹੀਂ ਰੱਖੇ। ਹੋਰ ਕਿਹਨੂੰ ਪੁੱਛਾਂ ਦੱਸ ਹੁਣ? ਕੰਧਾਂ ਨੂੰ ਪੁੱਛਾਂ? ਤੈਨੂੰ ਪੁੱਛਣਾ ਆਣ ਕੇ? ਦੱਸ ਹੁਣ।
ਮੈਨੂੰ ਨਹੀਂ ਪਤਾ ਕਿੱਥੇ ਆ।
ਆ ਬੜੀ ਤੇਰੀ ਕੋਈ ਗੱਲ ਦਾ ਜਵਾਬ ਨਹੀਂਗਾ। ਮੈਨੂੰ ਪੈਸੇ ਲੱਭ ਕੇ ਦੇ, ਮੈਨੂੰ ਲੋੜ ਵਾ ਪੈਸਿਆਂ ਦੀ।
ਤੇ ਜਦੋਂ ਮੈਂ ਕਹਿਣ ਡਈ ਆ ਮੈਨੂੰ ਨਹੀਂ ਪਤਾ, ਤੇ ਫਿਰ ਮੈਂ ਤੁਹਾਨੂੰ ਕਿੱਥੋਂ ਪੈਸੇ ਕੱਢ ਕੇ ਦੇ ਦਾਂ? ਪਾਪਾ ਖਹਿੜਾ ਹੀ ਨਹੀਂ ਛੱਡਣ ਡੇ। ਜੇ ਮੈਂ ਤੁਹਾਨੂੰ ਕਹੀ ਜਾਣ ਡਈ ਨਾ ਮੈਨੂੰ ਨਹੀਂ ਪਤਾ, ਨਹੀਂ ਪਤਾ, ਪਰ ਤੁਸੀਂ ਹਟਦੇ ਨਹੀਂ ਆ। ਚਲੋ ਆਹ ਅਲਮਾਰੀ 'ਚ ਹੀ ਰੱਖੇ ਹੋਣੇ ਆ, ਉੱਥੋਂ ਕਿੱਥੇ ਚਲ ਜਾਣੇ ਆ?
ਚੱਲ ਉੱਠ। ਜਦੋਂ ਬੰਦੇ ਨੂੰ ਲੋੜ ਹੋਵੇ ਉਦੋਂ ਪੈਸੇ ਨਹੀਂ ਲੱਭਦੇ ਸਾਡੇ ਘਰ 'ਚ।
ਨਾ ਹੋਰ ਵੀ ਤੇ ਉਹ ਗੁਰਮੀਤ ਵੀ ਤੇ ਇੱਥੇ ਹੀ ਆ, ਉਹਨੂੰ ਪੁੱਛ ਲਓ ਹਾਂ।
ਉਹ ਤਾਂ ਮੰਜੇ ਤੇ ਪਈ, ਉਹਨੂੰ ਕੀ ਪਤਾ ਵਾ? ਉਹ ਤਾਂ ਕਿਤੇ ਉੱਠ ਕੇ ਬਾਥਰੂਮ ਨਹੀਂ ਜਾਂਦੀ, ਉਹਨੇ ਅਲਮਾਰੀ ਖੋਲਣੀ ਹੈ।
ਚਲੋ ਚਲੋ, ਆਓ ਵੇਖ ਲੈਨੇ ਆ।
ਹਾਏ, ਸਬਰ ਪੈ ਜੇ ਕਿਤੇ, ਇੰਨੇ ਪੈਸੇ ਹੀ ਕਿੱਥੇ ਰੱਖ ਲਏ ਮੈਂ? ਕਦੀ ਲੱਪੜ ਕੱਪੜੇ ਥੱਲੇ ਸੁੱਟ ਲੈਣੀ, ਕਦੀ ਜੋੜ ਕੇ ਤਾਂ ਤੇ ਲਾ ਕੇ ਰੱਖ ਦਿੰਨੀ ਆ। ਮੈਂ ਤਾਂ ਕਮਲੀ ਹੋ ਗਈ ਆ, ਸੂਈ ਹੋ ਗਏ ਪੈਸੇ। ਪਤਾ ਨਹੀਂ ਅਲਮਾਰੀ ਖਾ ਗਈ ਕਿ ਜਾਂ ਕਿੱਥੇ ਚਲ ਗਏ ਆ ਪੈਸੇ, ਮੈਨੂੰ ਲੱਭਣ ਨਹੀਂ ਡਏ, ਕਿੱਥੇ ਰੱਖ
ਉਹ ਮੰਮੀ, ਤੈਨੂੰ ਭੁਲੇਖਾ ਪੈਣ ਡਿਆ ਵਾ। ਉਹ ਵੀਰ ਨੇ ਕਿਤੇ ਖਰਚ ਖੁਰਚ ਲਏ ਹੋਣੇ ਆ ਜਾਂ ਕਿਤੇ ਤੁਸੀਂ ਖਰਚ ਲਿਆਉਣੇ ਆ, ਤੁਹਾਨੂੰ ਪਤਾ ਲੱਗਣ ਡਿਆ ਹੋਣਾ ਕਿਤੇ।
ਹਾਏ ਹਾਏ ਮਨੀ, ਕਿਤੇ 150 ਜਿਹੜਾ ਇਹ ਖਰਚ ਲੈਣਾ ਸੀ ਤੇ ਭੁਲੇਖਾ ਪੈਣਾ ਸੀ। ਓੜਕ 50,000 ਰੁਪਈਆ ਵਾ, ਮੈਂ ਨਾ ਖਵਾਉਂਦਾ ਵਾ।
ਆਹੋ, ਆ ਲਓ, ਭਾਬੀ ਆ ਗਏ, ਭਾਬੀ ਨੂੰ ਪੁੱਛ ਲਓ।
ਆਹੋ, ਪੁੱਛ ਲਓ ਭਾਬੀ ਨੂੰ। ਸਾਰਾ ਭਾਂਡਾ ਨਾ ਮੇਰੇ ਸਿਰ 'ਚ ਭੰਨ ਦਿਆ ਕਰੋ। ਮੈਨੂੰ ਕੀ ਪਤਾ, ਜੋ ਤੁਹਾਨੂੰ ਨਹੀਂ ਲੱਭਣ ਡੇ ਤੇ ਮੈਨੂੰ ਲੱਭ ਜਾਣਗੇ।
ਤੇ ਵੇਖ ਹੁਣ।
ਜਦੋਂ ਮੰਮੀ ਆਖਣ ਮੈਂ ਸਾਰੀ ਅਲਮਾਰੀ ਫੋਲ ਲਈ ਆ, ਤੇ ਫੇਰ ਕਾਹਦੀ ਗੱਲ ਆ? ਅਸੀਂ ਵੀ ਤਾਂ ਅਲਮਾਰੀ ਫੋਲਣ ਹੀ ਆਏ ਆ।
ਮੰਮੀ ਨੇ ਫੋਲਣ ਡਈ ਅਲਮਾਰੀ, ਮੰਮੀ ਦੇ ਕੌਂ ਦੀ ਵਿਚਾਰੀ ਫੋਲਣ ਡਈ ਅਲਮਾਰੀ, ਮੈਂ ਤਾਂ ਖਲੋਤਾ ਵੇਖਣ ਡਿਆ ਵਾਂ।
ਰਘਬੀਰ, ਮੈਂ ਤਾਂ ਆਪ ਕਮਲੀ ਹੋ ਗਈ। ਲੀੜੇ ਕਦੀ ਸ਼ਦਾਈਆਂ ਵਾਂਗੂ ਠਾਂ ਸੁੱਟ ਲੈਣੀ, ਕਦੀ ਮੁੜ ਕੇ ਜੋੜ ਕੇ ਤਾਂ ਰੱਖਦੀ ਆ। ਮੈਂ ਤਾਂ ਆਹ ਦਾ ਫੋਲ ਦਿੱਤੀ, ਕੋਣਾ ਕੋਣਾ ਫੋਲ ਦਿੱਤਾ ਈ। ਮੈਨੂੰ ਨੀ ਉਹ ਕਿਤੇ ਪੈਸਾ ਲੱਭਾ। ਐਡੀ ਅਸਕਰ 50,000 ਦੀ ਦਿੱਤੀ ਸੀ, ਪਤਾ ਨਹੀਂ ਕਿਹੜਾ ਲੈ ਗਿਆ, ਕਿਹੜਾ ਨਹੀਂ ਲੈ ਗਿਆ।
ਉਹ ਮੰਮੀ, ਇੱਥੇ ਕਿਤੇ ਗਾਂਹ ਪਛਾਂ ਹੋਣੇ ਆ, ਇਹਦਾ ਚੇਤਾ ਉਦਾਂ ਦਾ, ਇਹਨੂੰ ਵੇਖ ਲੈਣ ਦੋ। ਜਾ ਵੇਖ।
ਭਾਬੀ, ਤੁਸੀਂ ਰੱਖਦੇ ਰੱਖਦੇ ਹੋ ਕਿਤੇ, ਤੁਹਾਨੂੰ ਪਤਾ ਹੋਣਾ ਭਾਬੀ ਤੁਹਾਨੂੰ ਕਿੱਥੇ ਰੱਖਿਆ।
ਇਹਨੂੰ ਵੀ ਵੇਖ ਲੈਣ ਦੋ, ਜੇ ਤੁਹਾਨੂੰ ਇਹ ਵੀ ਇਹਨੂੰ ਲੱਭ ਜਾਣਗੇ ਤੇ ਇਹ ਵੀ ਵੇਖ ਲੈ।
ਵੇਖ ਲੈ ਤੂੰ ਮੰਮੀ, ਆ ਜਾਓ ਤੁਸੀਂ ਇੱਥੇ, ਉਹਨੂੰ ਕੱਲੀ ਨੂੰ ਵੇਖ ਲੈਣ ਦੋ।
ਹੱਦ ਹੋ ਗਈ ਕਿਤੇ ਪੈਸਿਆਂ ਦੀ।
ਹਾਏ ਮਨਾ, ਪੈਸੇ ਤੇ ਇੱਥੇ ਹੈ ਨਹੀਂਗੇ, ਇਹ ਮੈਨੂੰ ਵੀ ਪਤਾ ਵਾ। ਪਰ ਜੇ ਮੈਂ ਬਿਨਾਂ ਫੋਲੇ ਹੀ ਚਲ ਗਈ ਨਾ, ਇਹਨਾਂ ਨੂੰ ਮੇਰੇ ਤੇ ਸ਼ੱਕ ਪੈ ਜਾਣਾ ਵਾ। ਏਦਾਂ ਕਰਦੀ ਆ, ਫੋਲਾ ਫਲਾਈ ਕਰੀ ਜਾਂਦੀ ਆ, ਇਹਨਾਂ ਨੂੰ ਯਕੀਨ ਤੇ ਹੋ ਜਾਊਗਾ ਵੀ ਇਹਨੇ ਵੀ ਲੱਭੇ ਆ ਤੇ ਪੈਸੇ ਲੱਭੇ ਨਹੀਂ। ਤੇ ਜੇ ਨਾ ਹੀ ਚਾਰੇ ਪਾਸੇ ਗੱਲ ਬਣੂਗੀ, ਕੰਮ ਵਾਲੀ ਤੇ ਅੱਗੇ ਨਹੀਂ ਆਉਣ ਡਈ, ਤੇ ਇਹਨਾਂ ਨੂੰ ਕਹੂੰਗੀ ਕੰਮ ਵਾਲੀ ਲੈ ਗਈ ਆ, ਫਿਰ ਉਹਦਾ ਨਾਂ ਲਾ ਦੂੰਗੀ ਕਿ ਫਿਰ ਮੈਂ ਹੁਣ ਕੀ ਕਰਾਂ? ਹੁਣ ਇਹਨਾਂ ਸਾਹਮਣੇ ਨਾ ਨਾਟਕ ਕਰੀ ਜਾਂਦੀ ਆ ਵੀ ਮੈਂ ਤੇ ਫੋਲਣ ਡਈ, ਪੈਸੇ ਨਹੀਂ ਲੱਭਣ ਡੇ, ਤੇ ਹੁਣ ਇਹ 'ਚ ਮੇਰਾ ਕੀ ਕਸੂਰ ਆ? ਪੈਸੇ ਇੱਥੇ ਕਿਹੜੇ ਹੈਗੇ ਆ? ਪਰ ਸਿਰ ਖਾਣੋਂ ਥੋੜੀ ਹਟਣਾ ਇਹਨਾਂ ਨੇ, ਇੱਥੇ ਸੁਣਦੇ ਹੀ ਹੋਣਗੇ। ਚੱਲ ਮਨਾ, ਉੱਠ ਹੀ ਜਾਂਦੀ ਆ, ਕਿੰਨਾ ਕੁ ਚਿਰ ਨਾਟਕ ਚੱਲਣਾ ਵਾ। ਹਾਏ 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 ਮੇਰੇ ਮਾਲਕਾ!
ਕੀ ਹੋਇਆ ਵਾ?
ਹਾਏ।
ਲੱਭੇ ਪੈਸੇ?
ਆਹੋ, ਲੱਭੇ ਆ, ਲੱਭੇ ਪੈਸੇ। ਉਂਤਰਾ ਮੇਰਾ ਸਿਰ ਭੁਨਾ ਕੇ ਰੱਖ ਦਿੱਤਾ ਵਾ। ਜਦੋਂ ਮੈਂ ਕਹਿਣ ਡਈ ਨਹੀਂ ਪੈਸੇ ਹੈਗੇ, ਨਹੀਂ ਹੈਗੇ, ਪੈ ਗਈ ਤੁਹਾਨੂੰ ਠੰਡ ਹੁਣ?
ਨਹੀਂ, ਅੱਖਾਂ ਖੋਲ ਕੇ ਵੇਖ ਹਾਂ। ਸਿਰ ਤੂੰ ਆਪ ਮਾਰਿਆ, ਅਸੀਂ ਮਾਰਿਆ ਤੇਰਾ ਜਾਣ ਕੇ?
ਹਾਏ, ਨਾਲੇ ਔਂਤਰੇ ਚੱਕਰ ਆ ਗਏ, ਨਾਲੇ ਜਾਨ ਨਿਕਲ ਗਈ ਆ। ਹਾਏ, ਫੜਨ ਦੀ ਬਜਾਏ ਕਿੱਦਾਂ ਖਲੋ ਕੇ ਗੱਲਾਂ ਕਰਨ ਡੇ, ਪੈਸੇ ਦੀ ਪਈ ਆ ਤੁਹਾਨੂੰ, ਮੇਰੀ ਮਾਸਾ ਫਿਕਰ ਨਹੀਂ। ਮੇਰੀ ਭਾਵੇਂ ਜਾਨ ਨਿਕਲ ਜਾਂਦੀ, ਮੇਰਾ ਭਾਵੇਂ ਖੋਪੜ ਖੁੱਲ ਜਾਂਦਾ।
ਬਲਜੀਤ, ਇਹ ਹਾਏ ਹਾਏ ਨਾ ਕਰ, ਪੈਸੇ ਦਾ ਪਤਾ ਦੱਸ ਮੈਨੂੰ।
ਤੁਹਾਨੂੰ ਪੈਸਿਆਂ ਦੀ ਪਈ ਆ ਤੇ ਮੇਰੇ ਸਿਰ ਦੀ ਕੋਈ ਟੈਨਸ਼ਨ ਨਹੀਂ, ਪਰ ਜੋ ਮਰਜ਼ੀ ਮੈਨੂੰ ਹੋ ਜੇ।
ਕੀ ਹੋਇਆ ਵਾ ਬਲਜੀਤ?
ਮੰਮੀ, ਮੈਨੂੰ ਲੱਗਦਾ ਮੇਰੇ ਸਿਰ 'ਚੋਂ ਲਹੂ ਵਗਣ ਲੱਗ ਗਿਆ ਵਾ।
ਹਾਏ ਹਾਏ।
ਇਹ ਤੇਰੀ ਲਹੂ ਵਗਦੇ ਲੈ ਨਹੀਂ ਹੋਈ ਆ, ਧਿਆਨ ਨਾਲ ਕੰਮ ਕਰੇ।
ਵੇਖ ਲੋ, ਵਾਕਈ ਗੱਲ ਕਿਤੇ ਭਾਬੀ ਦੇ ਜ਼ਿਆਦਾ ਸੱਟ ਨਾ ਲੱਗ ਗਈ ਹੋਵੇ, ਕਿਤੇ ਸਿਰ
ਦੇਖਿਓ ਮੰਮੀ।
ਬਾਹਰ ਆਓ।
ਪਾੜ ਗਿਆ ਹੋਵੇ।
ਹਾਏ।
ਸਿਰ ਪਾੜ ਗਿਆ ਨਾ, ਕਾਲੀ ਬਰਛਾ ਮਾਰਿਆ ਸਿਰ ਇਹਦੇ 'ਚ।
ਕੀ ਵੱਜ ਗਿਆ ਵਾ?
ਆ ਕੁੰਡਾ ਵੱਜ ਗਿਆ ਵਾ।
ਵੇਖਾ ਕਿੱਡਾ ਰੋੜ ਪਿਆ ਰਘਬੀਰ, ਤੂੰ ਵੀ ਦਬਕੇ ਮਾਰੀ ਜਾਣਾ, ਵੇਖ ਤੇ ਲੈਣਾ ਏ।
ਹਾਏ, ਨਹੀਂ, ਤੁਹਾਨੂੰ ਆਪਣੇ 50,000 ਦੀ ਪਈ ਆ, ਇੰਨੇ ਪੈਸੇ ਤੇ ਮੇਰੇ ਸਿਰ ਤੇ ਲੱਗ ਜਾਣੇ ਸੀ ਜੇ ਜ਼ਿਆਦਾ ਪਾੜ ਜਾਂਦਾ ਤੇ।
ਨਹੀਂ, ਕੋਈ ਚੰਗਾ ਚੰਗਾ ਮੂੰਹ ਚੋਂ ਬੋਲ ਕੱਢ। ਏਦਾਂ ਕਰ, ਜੇ ਹੁਣ ਜ਼ਿਆਦਾ ਸੱਟ ਲੱਗ ਗਈ ਹੈ ਨਾ, ਰੋੜ ਪਿਆ ਵਾ, ਇਹਨੂੰ ਮਾੜਾ ਜਿਹਾ ਸੇਕ ਦੇ ਹੌਲੀ ਹੌਲੀ ਤੇ ਫਿਰ ਆਪੇ ਫਰਕ ਪੈਣਾ।
ਮੰਮੀ, ਮੇਰੇ ਸਿਰ ਨੂੰ ਸੱਟ ਲੱਗ ਗਈ, ਇੱਕ ਅਗਲੇ ਨੇ ਇੱਕ ਵਾਰੀ ਨਹੀਂ ਪੁੱਛਿਆ ਹੈਗਾ ਵੀ ਤੇਰੇ ਸਿਰ ਨੂੰ ਸੱਟ ਲੱਗੀ ਕਿੱਦਾਂ ਵਾ। ਇਹ ਪੁੱਛ ਲੈ ਵੀ ਪੈਸੇ ਕਿੱਥੇ ਰੱਖੇ, ਪੈਸਿਆਂ ਨੂੰ ਬਸ ਮਰੀ ਜਾਣ ਡੇ ਆ।
ਉੱਥੇ ਬਹਿ ਅੰਦਰ ਜਾ ਕੇ, ਜਾ। ਜਾ ਕਰਦੇ ਤੇਰਾ ਵੀ
50,000 ਰੁਪਈਆ ਸੀ, ਤੂੰ ਆਪ ਹੀ ਸਿਆਣੀ ਆ, ਹੁਣ ਗਵਾਚ ਗਿਆ ਤਾਂ ਉਹਨੇ ਆਪੇ ਕਲਪਣਾ ਹੀ ਆ।
ਮੰਮੀ, ਮੈਨੂੰ ਨਹੀਂ ਲੱਭਣ ਡਿਆ ਤੇ ਵਿੱਚ ਮੇਰਾ ਕੀ ਕਸੂਰ ਆ?
ਹੁਣ ਜਾਂ ਤੂੰ ਅਲਮਾਰੀ ਫੋਲਦਾ ਤੇ ਜਾਂ ਉਹ ਫੋਲਦਾ, ਅਸੀਂ ਤੇ ਵੇਖਦੇ ਵੀ ਨਹੀਂ। ਅਸੀਂ
ਥੋੜੀ ਬਹੁਤੀ ਰਕਮ ਹੁੰਦੀ ਤੇ ਕੋਈ ਜ਼ਿਆਦਾ ਟੈਨਸ਼ਨ ਨਾ ਲੈਂਦੇ, ਕੋਈ ਗੱਲ ਨਹੀਂ, 50,000 ਵਾ।
ਓਏ ਇਹੋ ਗੱਲ ਦਾ ਰੌਲਾ ਯਾਰ, 50,000 ਰੁਪਈਆ ਵਾ, ਜਾ ਮਾਨ ਕਰ ਵੇਖਦਾ ਮੈਂ।
ਚੱਲ ਜਾ ਘੜੀ ਲੰਮੇ ਪੈ।
ਸਿਆਪਾ ਹੀ ਪੈ ਗਿਆ ਯਾਰ। ਮੰਮੀ, 50,000 ਰੁਪਈਆ ਤਾਂ ਕੋਈ ਨਿੱਕੀ ਮੋਟੀ ਰਕਮ ਹੈ, ਬੰਦਾ ਹੌਸਲਾ ਵੀ ਕਰ ਲੈਂਦਾ। ਪੈਸੇ ਤੇ ਘਰ ਰੱਖੀ ਦੇ ਸੀ ਕਿ ਕਿਤੇ ਅਭੀ ਨਬੀ ਵੇਲੇ ਲੋੜ ਪੈ ਜਾਂਦੀ, ਬੰਦਾ ਚੁੱਕ ਕੇ ਲੈ ਜਾਂਦਾ ਘਰੋਂ।
ਆਹ ਕੀ ਪਤਾ ਕਿੱਥੇ ਚਲ ਗਏ ਪੈਸੇ, ਮੈਨੂੰ ਤਾਂ ਕੋਈ ਸਮਝ ਹੀ ਨਹੀਂ ਆਉਂਦੀ।
ਮੈਨੂੰ ਤਾਂ ਇਹ ਆ ਵੀ ਬੈਂਕ ਫੇਰ ਜਾਣਾ ਪੈਣਾ, ਕਿੰਨਾ ਟਾਈਮ ਲੱਗ ਜਾਣਾ ਉੱਥੇ ਫੇਰ।
ਤੁਸੀਂ ਪੈਸਿਆਂ ਨੂੰ ਰੋਈ ਜਾਂਦੇ ਆ, ਮੈਨੂੰ ਲੱਗਦਾ ਵਾ ਇਹ ਸਾਰਾ ਹੱਥ ਨਾ ਕੰਮ ਵਾਲੀ ਫੇਰ ਕੇ ਗਈ ਆ। ਜੇ ਉਹਨੇ ਮੁੰਡਾ ਖੜਿਆ ਵਾ ਨਾ ਤੇ ਪੈਸੇ ਵੀ ਉਹ ਲੈ ਕੇ ਗਈ ਹੋਣੀ ਆ। ਉਹ ਕਿਤੇ ਵੇਖ ਲਓ ਆਪਣਾ, ਕਿਤੇ ਸੈੱਟ ਸੁੱਟ ਬਨੇ ਹੱਥ ਫੇਰ ਗਈ ਹੋਵੇ।
ਰਘਬੀਰ, ਗੱਲ ਤੇ ਬਲਜੀਤ ਦੀ ਵੀ ਠੀਕ ਵਾ, ਕੋਈ ਪਤਾ ਨਹੀਂ ਉਹ ਸਭ ਕੁਝ ਲੈ ਲੂ ਗਈ ਹੋਵੇ। ਜੇ ਨਖੱਤੀ ਨੇ ਖੜਨੇ ਸੀ, ਪੈਸੇ ਲੈ ਜਾਂਦੀ, ਸੋਨਾ ਮੇਰੇ ਕੋਲ ਹੀ ਮੰਗ ਲੈਂਦੀ, ਮੈਂ ਦੇ ਦਿੰਦੀ ਜੇ ਇਹਨੂੰ ਲੋੜ ਸੀ। ਨਖੱਤੀ ਸਾਡਾ ਮੁੰਡਾ ਹੀ ਨਾ ਖੜਦੀ, ਹੈਂ? ਸਭ ਕੁਝ ਲੁੱਟ ਪੁੱਟ ਕੇ ਲੈ ਗਈ, ਨਾ ਸਾਨੂੰ ਘਰ ਛੱਡਿਆ, ਨਾ ਸਾਡਾ ਘਾਟ ਹੀ ਛੱਡਿਆ ਔਂਤਰੀ ਨੇ।
ਅਸੀਂ ਤਾਂ ਵਿਸ਼ਵਾਸ ਕੀਤਾ ਸੀ ਉੱਤੇ, ਉਹਨੇ ਤਾਂ ਸਾਡੇ ਪੀਏ ਨੇ ਲੱਕ ਛੁਰਾ ਮਾਰਿਆ ਉਹਨੇ ਅੱਜ।
ਵਾਹਿਗੁਰੂ ਜੀ, ਵਾਹਿਗੁਰੂ ਜੀ। ਵੇਖ ਲਾ ਕੀ ਇਹਨਾਂ ਸਾਰੇ ਟੱਬਰ ਨੇ ਬਸ ਬਾਹਰ ਰੌਲਾ ਪਾਇਆ। ਇਹ ਨਹੀਂ ਪਤਾ ਵੀ ਚੁੱਪ ਕਰ ਜਾਈਏ ਘੜੀ, ਕੁੜੀ ਅੰਦਰ ਟਿਕ ਜੇ, ਨਿਆਣੇ ਨਹੀਂ ਟਿਕਦੇ। ਪਰ ਇਹਨਾਂ ਨੇ ਵੀ ਨਾ ਕੋਈ ਹਾਲ ਨਹੀਂ ਇਹਨਾਂ ਦਾ। ਇਹ ਜਰਾ ਟਿਕਦੀ ਫਿਰ ਮੈਂ ਜਾ ਕੇ ਵੇਖਦੀ ਭਲਾ ਵੀ ਕੀ ਗੱਲ ਹੈ, ਕਿਉਂ ਇੰਨਾ ਇਹਨਾਂ ਨੇ ਰੌਲਾ ਪਾਇਆ। ਕਿਤੇ ਇਹਨਾਂ ਨੇ ਸਾਰਾ ਘਰ ਹੀ ਸਿਰ ਤੇ ਚੁੱਕਿਆ ਪਿਆ ਵਾ। ਸੋ ਜਾ ਪੁੱਤ, ਸੋ ਜਾ। ਟਿਕੇ ਵੀ ਕੀ ਯਾਰ, ਜੇ ਇੱਕ ਨੂੰ ਇੱਕ ਰੋਂਦਾ ਵਾ, ਇੱਕ ਨੂੰ ਭੁੱਖ ਲੱਗਦੀ ਆ ਤੇ ਦੂਜੇ ਨੂੰ ਵੀ ਨਾਲ ਲੱਗਦੀ ਆ। ਜੇ ਇੱਕ ਰੋਂਦਾ ਵਾ ਤੇ ਦੂਜਾ ਵੀ ਰੋ ਪੈਂਦਾ ਵਾ। ਭਾਵੇਂ ਨਾ ਮੇਰਾ ਪੁੱਤ ਰੋਂਦਾ ਹੋਏ ਤੇ ਉਦਾਂ ਹੀ ਇਹਨੂੰ ਹੋਏ। ਹਮੇਸ਼ਾ ਕਹਿੰਦੇ ਨਾ ਜੋੜੇ ਬੱਚੇ ਦੋਵੇਂ ਇੱਕੋ ਜਿਹੇ ਕੰਮ ਕਰਦੇ ਆ, ਤੇ ਕਰਦੇ ਵੀ ਏਦਾਂ ਹੀ ਸੀਗੇ। ਜੇ ਦੋਵੇਂ ਰੋਂਦੇ ਤੇ ਦੋਵੇਂ ਰੋ ਪੈਂਦੇ ਹੁੰਦੇ ਸੀ। ਚੁੱਪ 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 ਮੇਰੇ ਪੁੱਤ, ਚੁੱਪ।
ਭਾਬੀ ਦੀ ਵੀ ਗੱਲ ਸਹੀ ਆ। ਵੀਰ, ਤੁਸੀਂ ਐਵੇਂ ਭਾਬੀ ਨੂੰ ਝਿੜਕਾਂ ਮਾਰੀ ਜਾਂਦੇ ਹੋ। ਸਾਰਾ ਕਾਰਾ ਜਿੰਨਾ ਵੀ ਕੰਮ ਵਾਲੀ ਕਰਕੇ ਗਈ ਆ। ਬਾਕੀ ਮੈਂ ਇੱਕ ਵਾਰੀ ਗੁਰਮੀਤ ਨੂੰ ਹੀ ਪੁੱਛ ਲੈਣਾ ਵਾ।
ਕੋਈ ਗੱਲ ਦਾ ਪਤਾ ਨਹੀਂ ਲੱਗਣ ਡਿਆ, ਛੱਛੋ ਪੰਜੇ ਚ ਪਏ ਆ।
ਚੱਲ ਮਨਾ, ਮੇਰਾ ਤਾਂ ਖਹਿੜਾ ਛੁੱਟਾ, ਮਸਾਂ ਹੀ ਖਹਿੜਾ ਆਪਣਾ ਛਡਾਇਆ ਵਾ। ਪੈਸੇ ਲੱਭਣ ਡਏ ਆ ਨਾ, ਤੇ ਹੁਣ ਪੈਸੇ ਲੱਭਣੇ ਆ ਤੇ ਨਾ ਹੀ ਮੁੰਡਾ ਲੱਭਣਾ ਵਾ। ਉਹ ਤੇ ਕਿਤੇ ਦੀ ਕਿਤੇ ਪਹੁੰਚ ਗਈ ਹੋਣੀ ਆ ਲੱਲਣ ਪੈਸੇ ਹੁਣ।
ਹੱਦ ਹੋਈ ਸੱਚੀ ਤੁਹਾਡੇ ਵਾਲੀ ਵੀ। ਤੁਹਾਨੂੰ ਪਤਾ ਕੁੜੀ ਤੇ ਅੱਗੇ ਨਹੀਂ ਟਿਕਦੀ ਹੈਗੀ, ਉਹ ਜਰਾ ਕੁ ਅੱਖਾਂ ਮੀਟਣ ਲੱਗਦੀ ਆ, ਸੌਣ ਲੱਗਦੀ ਆ, ਫੇਰ ਬਾਹਰੋਂ ਰੌਲੇ ਦੀ ਆਵਾਜ਼ ਆਉਂਦੀ, ਰਈ ਰਈ ਕਰਨ ਲੱਗ ਪੈਂਦੀ ਉੱਥੇ ਹੀ।
ਉਹ ਰੌਲਾ ਕੀ ਪੈਣਾ ਵਾ, ਮੈਂ ਤੇਰੇ ਤੱਕ ਤਾਂ ਹੀ ਆਇਆ ਸੀ। ਮੇਰੀ ਗੱਲ ਸੁਣ, ਲੌਕਰ 'ਚ 50,000 ਰੁਪਈਆ ਰੱਖਿਆ ਸੀ, ਉਹ ਲੱਭਣ ਨਹੀਂ ਡਿਆ ਕਿਤੇ, ਤੂੰ ਤਾਂ ਨਹੀਂ ਵੇਖਿਆ?
ਨਾ ਜੀ, ਤੁਹਾਨੂੰ ਪਤਾ ਮੈਂ ਕਿੱਥੇ ਜਾਣਾ ਕਿੱਥੇ ਆਉਣਾ ਸੀ, ਤੇ ਨਾਲੇ ਮੈਂ ਕਾਹਦੇ ਲਈ ਪੈਸੇ ਲੈਣੇ ਸੀ? ਮੈਨੂੰ ਕਾਹਦੇ ਪੈਸੇ ਦੀ ਲੋੜ ਸੀ? ਲੋੜ ਹੁੰਦੀ ਤੁਹਾਡੇ ਤੋਂ ਮੰਗਦੀ, ਮੰਮੀ ਤੋਂ ਮੰਗਦੀ ਜਾਂ ਭਾਜੀ ਉਹਨਾਂ ਤੋਂ। ਮੈਂ ਕੀ ਕਰਨੇ ਸੀ?
ਫਿਰ ਭਾਬੀ ਦੀ ਸੱਚੀ ਗੱਲ ਹੀ ਉਹ ਫਿਰ। ਇਹ ਸਾਰਾ ਕਾਰਾ ਕੰਮ ਵਾਲੀ ਕਰ ਗਈ ਉਹ।
ਹਾਏ ਹਾਏ, ਐਡੀ ਚੰਦਰੀ ਨਿਕਲੀ, ਮੇਰੇ ਪੁੱਤ ਨੂੰ ਵੀ ਲੈ ਗਈ ਤੇ ਪੈਸੇ ਵੀ ਲੈ ਗਈ। ਪੈਸੇ ਹੋਰ ਲੈ ਜਾਂਦੀ ਪਰ ਮੇਰਾ ਪੁੱਤ ਤੇ ਨਾ ਖੜਦੀ, ਮੇਰਾ ਪੁੱਤ ਛੱਡ ਜਾਂਦੀ।
ਵੈਸੇ ਗੁਰਮੀਤ, ਵੈਸੇ ਤੇਰੇ ਵਾਲੀ ਵੀ ਹੱਦ ਹੋਈ ਆ। ਮੰਮੀ ਤੈਨੂੰ ਸੱਚੀ ਗਾਲਾਂ ਕੱਢਦੀ ਓ। ਤੂੰ ਜਿਹੜਾ ਨਾ, ਤੈਨੂੰ ਕੋਈ ਖਿਆਲ ਨਹੀਂ ਹੁੰਦਾ। ਤੂੰ ਘਰ ਦੇ ਵਿੱਚ ਹੈਗੀ ਸੀ ਤੇ ਤੈਨੂੰ ਨਾ ਮੁੰਡੇ ਦਾ ਖਿਆਲ ਆਇਆ, ਨਾ ਤੈਨੂੰ ਘਰ ਬਾਰ ਦਾ ਖਿਆਲ ਆਇਆ। ਪਤਾ ਨਹੀਂ ਕਿਹੜੇ ਖਿਆਲਾਂ 'ਚ ਤੂੰ ਖੋਈ ਰਹੀ ਆ, ਮੈਂ ਤਾਂ ਤੇਰੇ ਸਮਝ ਨਹੀਂ ਆਉਂਦੀ।
ਕਿਹੜਿਆਂ ਖਿਆਲਾਂ 'ਚ ਮੈਂ ਖੋਈ? ਤੁਸੀਂ ਵੀ ਉਹ ਗੱਲਾਂ ਕਰਦੇ ਹੁੰਦੇ ਆ। ਮੰਮੀ ਵੀ ਗੁੱਸੇ ਦੇ ਵਿੱਚ ਨੇ, ਆਂਦੇ ਆ ਤੇ ਕੋਈ ਗੱਲ ਨਹੀਂ। ਮੈਂ ਤੇ ਇੱਕ 5 ਮਿੰਟ ਗਈ ਆ, ਸੱਚ ਪੁੱਛੋ ਦੋਵਾਂ ਨਿਆਣਿਆਂ ਨੇ ਮੈਨੂੰ ਟਿਕਣ ਨਹੀਂ ਦਿੱਤਾ। ਰੋਟੀ ਖਾਧੀ ਮੈਂ ਬੁਰਕੀ, ਜਿਹੜਾ ਉਹਨੇ ਕੰਮ ਵਾਲੀ ਨੇ ਮੁੰਡੇ ਨੂੰ ਫੜਿਆ, ਉਸੇ ਵੇਲੇ ਮੈਂ ਉਹਦੇ ਕੋਲ ਫੜ ਲਿਆ, ਸੌਂ ਗਏ। ਜਿੱਦਾਂ ਹੀ ਬਾਥਰੂਮ ਚੋਂ ਨਿਕਲੀ ਤੇ ਮੈਂ ਗੇਟ ਬੰਦ ਕਰਨ ਚੱਲੀ ਤੇ ਗਾੜੀ ਮੈਂ ਕੰਬਲੀ ਵੇਖ ਲਈ। ਧਰਮ ਨਾਲ ਉਹਨੇ ਸਾਜ਼ਿਸ਼ ਇਹੋ ਜਿਹੀ ਰਚੀ ਆ ਨਾ, ਪਰ ਕੱਲਾ ਦਿਮਾਗ ਤੇ ਉਹਦਾ ਇੰਨਾ ਨਾ ਸ਼ੈਤਾਨੀ ਹੋ ਨਹੀਂ ਸਕਦਾ। ਸੋਚਣ ਵਾਲੀ ਗੱਲ ਆ, ਜ਼ਰੂਰ ਕੋਈ ਨਾ ਕੋਈ ਉਹਦੇ ਨਾਲ ਰਲਿਆ ਵਾ।